ਸਾਡੇ ਨਾਲ ਜੁੜੇ ਨੇ ਤਰਸੇਮ ਪੌਲ ਜੀ। ਰਾਵੀ ਦੇ ਕੰਢੇ ਫਿਲਮ ਦਾ ਅੱਜ ਪੋਸਟਰ ਰਿਲੀਜ਼ ਹੋਇਆ ਤੇ ਫਿਲਮ ਜਲਦੀ ਸਿਨੇਮਾ ਘਰਾਂ 'ਚ ਹੋਊਗੀ, ਤੇ ਸਰ ਫਿਲਮ ਦਾ ਹਿੱਸਾ ਨੇ। ਸਰ ਤੋਂ ਫਿਲਮ ਦੇ ਬਾਰੇ ਤੇ ਹੈਰੀ ਸਰ ਬਾਰੇ, ਜੋ ਫਿਲਮ ਦੇ ਡਾਇਰੈਕਟਰ ਨੇ, ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, PREET CLICKS ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਰ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਰਾਵੀ ਦੇ ਕੰਢੇ ਦੇ ਸੈੱਟ ਤੇ ਤੁਹਾਡਾ?
ਹਾਂ, ਰਾਵੀ ਦੇ ਕੰਢੇ ਦੇ ਸੈੱਟ ਤੇ ਐਕਸਪੀਰੀਅੰਸ ਤਾਂ ਬਹੁਤ ਸ਼ਾਨਦਾਰ ਰਿਹਾ।
ਜੀ।
ਫਿਲਮ ਦਾ ਨਾਮ ਬਹੁਤ ਵਧੀਆ ਰਾਵੀ ਦੇ ਕੰਢੇ, ਔਰ ਬਹੁਤ ਹੀ ਪਿਆਰਾ, ਸਵੀਟ ਜਿਹਾ, ਬੜਾ ਸਕੂਨ ਦੇਣ ਵਾਲਾ ਹੈ ਨਾ ਨਾਂ ਹੈ।
ਜੀ। ਜੀ।
ਸੋ ਜਦੋਂ ਤੁਸੀਂ ਇਦਾਂ ਇਮੇਜਿਨ ਕਰਦੇ ਹੋ ਇਦਾਂ ਦੀ ਕਹਾਣੀ ਵੀ ਜਿਹਦਾ ਟਾਈਟਲ ਇੰਨਾ, ਤਾਂ ਕਹਾਣੀ ਕਿੰਨੀ ਖੂਬਸੂਰਤ ਹੋਏਗੀ।
ਜੀ।
ਸੋ ਇਸ ਦੇ ਨਾਲ ਨਾਲ ਜਿਹੜਾ ਐਕਸਪੀਰੀਅੰਸ ਦੀ ਗੱਲ ਤੁਸੀਂ ਕਰਦੇ ਹੋ ਕਿ ਮੌਸਮ ਉੱਥੇ ਬੜਾ ਕਈ ਵਾਰ ਨਾਸਾਜ਼ ਹੋ ਜਾਂਦਾ ਸੀ, ਪਰ ਉਸ ਦੇ ਬਾਵਜੂਦ ਵੀ ਕੰਮ ਕਰਨ ਦੇ ਵਿੱਚ ਸਾਰੇ ਬੜੀ ਗਰਮਜੋਸ਼ੀ ਨਾਲ ਤਤਪਰ ਰਹਿੰਦੇ ਸੀਗੇ।
ਅੱਛਾ ਜੀ। ਜੀ।
ਕੰਮ ਬਹੁਤ ਵਧੀਆ ਹੋ ਰਿਹਾ ਸੀ।
ਜੀ।
ਫਿਰ ਕਹਾਣੀ ਰਾਵੀ ਦੇ ਕੰਢੇ ਜਸ ਗਰੇਵਾਲ ਦੀ ਲਿਖੀ ਹੋਈ ਹੈ।
ਜੀ।
ਜਸ ਗਰੇਵਾਲ ਦੀਆਂ ਪਹਿਲੀਆਂ ਕਹਾਣੀਆਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹਨਾਂ ਦਾ ਜਿਹੜਾ ਕਹਿ ਲਓ ਵੀ ਪਕੜ ਹੈ, ਜ਼ੋਨਰ ਹੈ, ਆਪਣੇ ਜੋਨਰ ਤੇ ਪਕੜ ਹੈ, ਇਨਸਾਨੀ ਰਿਸ਼ਤਿਆਂ ਦੀ ਜਿਹੜੀ ਮਾਨਸਿਕਤਾ ਉਹ ਤੇ ਜਿਹੜੀ ਪਕੜ ਹੈ ਉਹਨਾਂ ਦੀ, ਉਹ ਬਾਕਮਾਲ ਹੈ।
ਜ਼ੋਨ ਜ਼ੋਨ ਪਕੜਾ ਬਹੁਤ ਸੋਹਣਾ। ਜੀ।
Not only that, ਉਹਨਾਂ ਨੇ ਹੋਰ ਹੋਰ ਜਨਰ ਦੀਆਂ ਵੀ ਫਿਲਮਾਂ ਕੀਤੀਆਂ ਨੇ ਪਿੱਛੇ ਜੇ।
ਜੀ।
ਸੋ ਉਹ ਚੀਜ਼ ਆਪਣੇ ਆਪ ਦੇ ਵਿੱਚ ਤੁਹਾਨੂੰ ਬਹੁਤ ਇਨਸਪਾਇਰ ਕਰਦੀ ਹੈ ਜਦੋਂ ਇਦਾਂ ਦੀ ਰਾਈਟਰ ਦੀ ਲਿਖੀ ਹੋਈ ਕਹਾਣੀ ਤੇ ਫਿਲਮ ਬਣ ਰਹੀ ਹੋਵੇ ਔਰ ਤੁਹਾਨੂੰ ਉਸ ਤੇ ਫਿਲਮ ਦੀ ਆਫਰ ਆ ਜਾਵੇ ਕੰਮ ਕਰਨ ਦੀ, ਤਾਂ ਫਿਰ ਇਨਸਾਨ ਦੂਸਰੀ ਗੱਲ ਸੋਚਦਾ ਨਹੀਂ।
ਜੀ। ਜੀ।
ਫਿਰ ਉਹਨੂੰ ਡਾਇਰੈਕਟ ਕਰ ਰਿਹਾ ਹੈਰੀ ਭੱਟੀ।
ਜੀ ਸਰ।
ਇਹ ਮੈਂ ਦੇਖੋ ਗੱਲ ਇਹ ਹੈ ਵੀ ਜਦੋਂ ਆਪਾਂ ਫਿਲਮ ਦੇ ਕੰਟੈਕਸਟ 'ਚ ਗੱਲ ਕਰਦੇ ਹਾਂ ਤਾਂ ਨੈਚੁਰਲ ਆਪਾਂ ਉਹਦੇ ਨਾਲ ਜੁੜੇ ਲੋਕਾਂ ਦੀ ਉਹ ਗੱਲ ਕਰਾਂਗੇ।
ਹਾਂਜੀ ਹਾਂਜੀ ਸਰ।
ਸੋ ਹੈਰੀ ਭੱਟੀ ਦੀ ਦਾ ਪੈਸ਼ਨ ਸਾਰੇ ਜਾਣਦੇ ਨੇ, ਉਹਨਾਂ ਦੀ ਟੇਕਿੰਗ ਬਾ ਕਮਾਲ ਹੈ, ਫੰਡੇ ਬੜੇ ਕਲੀਅਰ ਹੁੰਦੇ ਨੇ, ਬਹੁਤ ਪ੍ਰੋਫੈਸ਼ਨਲ ਢੰਗ ਨਾਲ ਕੰਮ ਕਰਨ ਵਾਲਾ ਇਨਸਾਨ ਹੈ।
ਜੀ ਸਰ। ਜੀ। ਜੀ।
ਸੋ ਉਸ ਨੂੰ ਜੋ ਚਾਹੀਦਾ ਉਹ ਚਾਹੀਦਾ।
ਜੀ।
ਸੋ ਇਹ ਬਹੁਤ ਮਤਲਬ ਖੂਬੀ ਹੁੰਦੀ ਹੈ ਕਿਸੇ ਡਾਇਰੈਕਟਰ ਦੀ, ਕਿਉਂਕਿ ਕੰਪਰੋਮਾਈਜ਼ ਨਹੀਂ।
ਜੀ। ਜੀ।
ਸੋ ਜੋ ਕੰਮ ਕਰਨਾ ਔਰ ਜੋ ਪੋਸੀਬਿਲਿਟੀ, ਬੈਸਟ ਪੋਸੀਬਿਲਿਟੀ ਆ, ਉਹ ਉਹ ਕੱਢਦੇ ਇਨਸਾਨ।
ਜੀ।
ਸੋ ਪਰਮਾਤਮਾ ਇਹਨਾਂ ਨੇ ਇਸ ਜੋੜੀ ਨੇ ਪਹਿਲਾਂ ਵੀ ਕੰਮ ਕੀਤਾ ਸੀ, ਉਹਦੇ ਵਿੱਚ ਅਦਾਕਾਰ ਦੇ ਤੌਰ ਤੇ ਵੀ ਕੰਮ ਕੀਤਾ, ਰੱਬ ਦਾ ਰੇਡੀਓ ਵਗੈਰਾ, ਹੈ ਨਾ।
ਜੀ। ਜੀ।
ਸੋ ਸਾਰਾ ਓਵਰਆਲ ਜਿਹੜਾ ਫਿਲਮ ਦਾ ਜਿਹੜਾ ਮਾਹੌਲ ਸੀ ਉਹ ਬਹੁਤ ਅੱਛੇ ਸੀ। ਕੋ ਐਕਟਰਸ ਬੜੇ ਬਾਕਮਾਲ ਨੇ ਇਹਦੇ ਵਿੱਚ। ਪੰਕਜ ਜੀ ਨੇ ਆਪਣੇ ਆਪ ਦੇ ਵਿੱਚ ਇੱਕ ਇੰਸਟੀਟਿਊਸ਼ਨ ਨੇ, ਧੀਰਜ ਹੈ, ਸੁਨੀਤਾ ਧੀਮਾ ਹੈ, ਮੈਂ ਕਲੇਰ ਹੈ ਤੇ ਬਾਕੀ ਹੋਰ ਮੈਂ ਜਿੰਨਾ ਬਹੁਤ ਆਰਟਿਸਟ ਨੇ ਜਿਵੇਂ
ਪੰਕਜ ਕਪੂਰ ਜੀ। ਹਾਂਜੀ, ਜਿੱਦਾਂ ਆਪਾਂ ਤੁਹਾਡੇ ਯੰਗ ਤੋਂ ਲੈ ਕੇ, ਪੰਕਜ ਜੀ ਤੋਂ ਲੈ ਕੇ ਇੱਕ ਅਹ, ਮਾਂ ਬੇਟੀ ਕੰਮ ਕਰ ਰਹੇ ਨੇ, ਟਿਸ਼ਾ ਗੁੜੀਆ ਦਾ ਨਾਮ ਦਿਖਾ ਦੇਣਾ।
ਹਾਂ ਹਾਂ ਬਿਲਕੁਲ ਬਿਲਕੁਲ ਹਾਂ, ਜਿਹੜੇ ਆਪਣੇ ਪ੍ਰੋਡਿਊਸਰ ਵੀ ਨੇ ਉਹ, ਤੇ ਆਪਣਾ ਸੰਦੀਪ ਕੌਰ, ਸੋ ਜਤਿੰਦਰ ਚੌਹਾਨ ਜੀ, ਇਹ ਦੋਨੋਂ ਮਿਲ ਕੇ ਪ੍ਰੋਡਿਊਸ ਕਰ ਰਹੇ ਨੇ।
ਉਹਨਾਂ ਨੇ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ
ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਕਿ ਜਦੋਂ ਇੱਕ ਕਹਿੰਦੇ ਨੇ ਕਿ ਕਹਾਣੀ ਸਾਹਮਣੇ ਆ ਗਈ ਤਾਂ ਕਹਾਣੀ, ਉਸ ਖੂਬਸੂਰਤ ਕਹਾਣੀ ਨੂੰ ਖੂਬਸੂਰਤ ਢੰਗ ਨਾਲ ਬਣਾਉਣ ਦਾ ਜਿਗਰਾ ਉਹ ਪੈਸੇ ਤੋਂ ਬਿਨਾਂ ਸੰਭਵ ਨਹੀਂ ਹੁੰਦਾ।
ਜੀ।
ਤੇ ਉਹਦੇ ਲਈ ਇੱਕ ਬਹੁਤ ਵੱਡਾ ਜਿਗਰਾ ਚਾਹੀਦਾ ਕਿ ਔਰ ਉਹਨਾਂ ਦੀ ਮੈਨੂੰ ਸਭ ਤੋਂ ਵੱਡੀ ਗੱਲ ਇਹ ਆ ਵੀ ਉਹਨਾਂ ਨੂੰ, ਹਾਲਾਂਕਿ ਜਤਿੰਦਰ ਚੌਹਾਨ ਜੀ ਸ਼ਾਇਦ ਪਹਿਲੀ ਵਾਰ ਇਸ
ਫਿਲਮ ਨੂੰ ਪ੍ਰੋਡਿਊਸ ਕਰ ਰਹੇ, ਫਸਟ ਫਿਲਮ ਉਹਨਾਂ ਦੀ।
ਫਸਟ ਫਿਲਮ ਆ ਉਹਨਾਂ ਦੀ, ਮਤਲਬ ਉਹਨਾਂ ਦੀ ਇਸ ਤੋਂ ਅਹ, ਪਤਾ ਲੱਗਦੀ ਹੈ ਕਿਸ ਤਰ੍ਹਾਂ ਦੀ ਉਹਨਾਂ ਦੀ ਰੂਹ ਹੈ ਤੇ ਕਿਸ ਤਰ੍ਹਾਂ ਦੀ ਸੋਚ ਹੈ ਉਹਨਾਂ ਦੀ ਕਿ ਉਹਨਾਂ ਨੇ ਇਸ ਸੋਚਿਆ ਕਿ ਹਾਂ, ਆਹ ਫਿਲਮ ਮੈਂ ਪ੍ਰੋਡਿਊਸ ਕਰੂੰ।
ਜੀ ਜੀ।
ਜਦੋਂ ਅਹ, ਮਤਲਬ ਜਿੰਨੀ ਕੁ ਉਹਨਾਂ ਨਾਲ ਮੇਰੀ ਗੱਲ ਵੀ ਹੋਈ ਹੈ ਕਿਤੇ, ਕਹਿੰਦੇ ਜਦੋਂ ਮੈਂ ਇਹ ਕਹਾਣੀ ਸੁਣੀ ਤਾਂ ਮੈਨੂੰ ਲੱਗਿਆ ਵੀ ਯਾਰ ਆਹ ਫਿਲਮ ਕਰਨ ਵਾਲੀ ਹੈ।
ਜੀ।
ਸੋ ਇਸ ਤੋਂ ਉਹਨਾਂ ਦੀ ਇਨਵੋਲਵਮੈਂਟ ਦਾ ਵੀ ਪਤਾ ਲੱਗਦਾ, ਉਹਨਾਂ ਦੀ ਸਿਲੈਕਸ਼ਨ ਦਾ ਵੀ ਪਤਾ ਲੱਗਦਾ, ਸੋਚ ਦਾ ਪਤਾ ਲੱਗਦਾ। ਸੋ ਐਜ਼ ਅ ਪ੍ਰੋਡਿਊਸਰ ਮੈਂ ਵੀ ਉਹਨਾਂ ਦਾ thanks ਕਰਦਾ ਕਿ ਉਹ ਮਤਲਬ ਐਜ਼ ਐਨ ਆਰਟਿਸਟ ਮੈਂ ਉਹਨਾਂ ਦਾ thanks ਕਰਦਾ ਆਪਣੇ ਪ੍ਰੋਡਿਊਸਰਸ ਦਾ ਕਿ ਉਹਨਾਂ ਨੇ ਆਪਣੀ ਮੈਨੂੰ ਵੀ ਇਸ ਫਿਲਮ ਦਾ ਹਿੱਸਾ ਬਣਾਇਆ, ਡਾਇਰੈਕਟਰ ਹੈਰੀ ਭੱਟੀ ਦਾ, ਰਾਈਟਰ ਜਸ ਗਰੇਵਾਲ ਹੋਣਾ ਦਾ, ਕਿਉਂਕਿ ਜਦੋਂ ਕਿਸੇ, ਮੈਨੂੰ ਲੱਗਦਾ ਵੀ ਜਦੋਂ ਕਲਾਕਾਰ ਦੀ ਕਿਸੇ ਦੀ ਚੋਣ ਹੁੰਦੀ ਹੈ ਤਾਂ ਉਹਨਾਂ ਦੇ ਵਿੱਚ ਸਾਰਿਆਂ ਦੀ ਆਪਣੀ ਇਨਪੁਟਸ ਹੁੰਦੀਆਂ ਨੇ।
ਜੀ
ਸੋ ਮੈਂ ਲੱਕੀ ਸਮਝਦਾ ਕਿ ਮੈਂ ਇੰਨੀ ਖੂਬਸੂਰਤ ਫਿਲਮ ਦਾ ਹਿੱਸਾ ਬਣਿਆ ਤੇ ਬਾਕੀ ਹੋਰ ਸਾਰੀ ਟੀਮ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਬਹੁਤ ਅੱਛਾ ਮਾਹੌਲ ਸੀ, ਬਹੁਤ ਕੋਆਪਰੇਸ਼ਨ ਮਿਲੀ ਔਨ ਸੈੱਟ।
ਜੀ।
ਸੋ ਸਾਰੀ ਟੀਮ ਬਹੁਤ ਵਧੀਆ।
ਜੀ।
ਸੋ ਇਸੇ ਕਰਕੇ ਮੈਂ ਕਿਹਾ ਵੀ ਇਸ ਫਿਲਮ ਦਾ ਜਿਹੜਾ ਸਾਡਾ ਐਕਸਪੀਰੀਅੰਸ ਬਹੁਤ ਸ਼ਾਨਦਾਰ ਰਿਹਾ।
ਜੀ, ਧੰਨਵਾਦ ਸਰ, PREET CLICKS ਨਾਲ ਗੱਲ ਕਰਨ ਲਈ।
Thank you very much, thank you very much.
Thank you sir, thank you.
Okay, God bless, thank you.